ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਸਭ ਜੀ ਨੂੰ ਗੁਰੂ ਨਾਨਕ ਦੇਵ ਜੀ ਦੀ ਸਾਖੀ ਸੁਣਾਉਣ ਜਾ ਰਹੀ ਹਾਂ, ਜਦੋਂ ਉਹਨਾਂ ਨੂੰ ਪਾਂਧੇ ਕੋਲ ਪੜ੍ਹਨੇ ਪਾਇਆ ਗਿਆ ਔਰ ਫਿਰ ਉਸ ਤੋਂ ਬਾਅਦ ਗਾਵਾਂ ਚਰਾਉਣ ਲਈ ਉਹਨਾਂ ਨੂੰ ਕਿਹਾ ਗਿਆ। ਜਦੋਂ ਗੁਰੂ ਨਾਨਕ ਦੇਵ ਜੀ 7 ਸਾਲਾਂ ਦੇ ਹੋਏ ਤਾਂ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਪਾਂਧੇ ਪਾਸ ਪੜ੍ਹਨ ਲਈ ਭੇਜਿਆ। ਉਹਨਾਂ ਨੇ ਸੰਮਤ 1533 ਬਿਕਰਮੀ ਨੂੰ ਮੱਘਰ ਦੀ 7 ਨੂੰ ਮਿੱਠਾ ਤੇ ਨਗਦੀ ਭੇਟਾ ਲੈ ਕੇ ਗਏ ਤੇ ਕਿਹਾ ਕਿ ਇਸ ਨੂੰ ਹਿੰਦੀ ਹਿਸਾਬ ਸਿਖਾਇਆ ਜਾਵੇ ਤੇ ਮੇਰਾ ਘਰ ਲੁੱਟਣ ਤੋਂ ਬਚਿਆ ਰਹੇ। ਭਲਾ ਉਹ ਸ਼ੇਰ ਸਾਰੀ ਵਿੱਦਿਆ ਤੋਂ ਜਾਣੂ ਕਦੋਂ ਇਸ ਕੱਚੀ ਪੜ੍ਹਾਈ ਵਿੱਚ ਤਰਦੇ ਸਨ। ਕਈ ਦਿਨ ਤਾਂ ਜੋ ਪਾਂਧਾ ਦੱਸੇ ਪਲ ਵਿੱਚ ਸੁਣਾ ਦੇਣ। ਪਰ ਇੱਕ ਦਿਨ ਗੁਰੂ ਜੀ ਨੇ ਓਂ ਨਮਾ ਸਿੰਧ, ਜੋ ਪਾਂਧੇ ਪਹਿਲਾਂ ਹੀ ਸਾਰਿਆਂ ਨੂੰ ਦੱਸਦੇ ਹਨ, ਉਸਦੇ ਅਰਥ ਪੁੱਛੇ ਤਾਂ ਉਹ ਕੁਝ ਨਾ ਦੱਸ ਕੇ ਬੋਲਿਆ, ਤੂੰ ਅਰਥਾਂ ਨੂੰ ਕੀ ਸਮਝਣਾ ਹੈ, ਲੇਖਾ ਹੀ ਸਿੱਖ। ਤਾਂ ਗੁਰੂ ਜੀ ਨੇ ਆਖਿਆ, ਇਹ ਬੰਧਨ ਪਾਉਣ ਵਾਲਾ ਲੇਖਾ ਮੈਂ ਨਹੀਂ ਪੜ੍ਹਦਾ। ਤਾਂ ਪਾਂਧੇ ਆਖਿਆ, ਜੇ ਤੂੰ ਸੱਚਾ ਲੇਖਾ ਜਾਣਦਾ ਹੈ ਤਾਂ ਸਾਨੂੰ ਵੀ ਸਿਖਾ। ਤਾਂ ਗੁਰੂ ਜੀ ਨੇ ਸ਼ਬਦ ਬੋਲਿਆ ਸ੍ਰੀ ਰਾਗ ਮਹੱਲਾ ਪਹਿਲਾ, ਜਾਲ ਮੋਹ ਕਸ ਮਸ ਕਰ ਮਤ ਕਾਗਦ ਕਰ ਸਾਰ ਇਤਿਆਦਿਕ ਸਾਰਾ ਸ਼ਬਦ ਪੜ੍ਹ ਕੇ ਬੋਲੇ, ਪਾਂਧਾ ਜੀ, ਜੇ ਜਨਮ ਮਰਨ ਦੇ ਲੇਖੇ ਤੋਂ ਛੁੱਟਣਾ ਹੈ ਤਾਂ ਇਹ ਲੇਖਾ ਪੜ੍ਹੋ ਤੇ ਬਾਲਕਾਂ ਨੂੰ ਵੀ ਇਹੋ ਪੜ੍ਹਾਓ। ਇਹ ਸਾਰਾ ਸ਼ਬਦ ਅਰਥ ਸੁਣ ਕੇ ਪਾਂਧਾ ਬਹੁਤ ਖੁਸ਼ ਹੋਇਆ ਤੇ ਗੁਰੂ ਜੀ ਨੂੰ ਪਰਮ ਪੁਰਖ ਜਾਣ ਕੇ ਓਂ ਨਮਾ ਸਿੰਧ ਦੇ ਅਰਥ ਪੁੱਛੇ ਤਾਂ ਗੁਰੂ ਜੀ ਨੇ ਆਖਿਆ, ਪਾਂਧਾ ਜੀ, ਓਂ ਸਰਗੁਣ ਬ੍ਰਹਮ ਹੈ, ਜੀਕਰ ਤੇਰਾ ਨਾਮ ਹੈ, ਇਸੇ ਨੂੰ ਵੇਦ ਵਿੱਚ ਪ੍ਰਣਵ ਦੱਸਿਆ ਹੈ। ਇਹ ਅਕ੍ਰਿਤਮ ਨਾਮ ਨਮਸਕਾਰ ਕਰਨ ਯੋਗ ਹੈ। ਤਾਂ ਪਾਂਧੇ ਆਖਿਆ, ਜੀ ਸਾਰੇ ਅੱਖਰਾਂ ਦੇ ਅਰਥ ਵੀ ਦੱਸੋ। ਤਾਂ ਗੁਰੂ ਜੀ ਨੇ ਸਾਰੇ ਅੱਖਰਾਂ ਦੇ ਅਰਥ ਆਸਾ ਰਾਗ ਵਿੱਚ ਪੱਟੀ ਨਾਮ ਕਰਕੇ ਦੱਸੇ। ਫਿਰ ਗੁਰੂ ਜੀ ਨੂੰ ਮੁੱਲਾ ਪਾਸ ਪੜ੍ਹਨੇ ਪਾਇਆ ਗਿਆ। ਉੱਥੇ ਵੀ ਗੁਰੂ ਜੀ ਨੇ ਕਿਹਾ ਕਿ ਸਾਰੇ ਹਰਫਾਂ ਦੇ ਮਾਇਨੇ ਸੁਣਾ ਕੇ ਮੁੱਲਾ ਨੇ ਗੁਰੂ ਜੀ ਨੂੰ ਵੀ ਵਲੀ ਜਾਣਿਆ ਤੇ ਮਾਫ਼ੀ ਮੰਗੀ ਤੇ ਆਖਿਆ, ਇਹ ਤਾਂ ਸਾਰੇ ਮਜ਼ਹਬਾਂ ਨੂੰ ਰਾਹ ਦੱਸਣ ਵਾਸਤੇ ਆਇਆ ਹੈ, ਮੈਂ ਇਸ ਨੂੰ ਕੀ ਦੱਸ ਸਕਦਾ ਹਾਂ। ਇੱਕ ਦਿਨ ਗੁਰੂ ਨਾਨਕ ਦੇਵ ਜੀ ਨੂੰ ਮਹਿਤਾ ਕਾਲੂ ਜੀ ਨੇ ਕਿਹਾ ਕਿ ਤੁਹਾਡਾ ਮਨ ਪੜ੍ਹਨ ਵਿੱਚ ਨਹੀਂ ਲੱਗਦਾ ਹੈ ਤਾਂ ਤੁਸੀਂ ਗਊਆਂ ਨੂੰ ਚਾਰਨ ਲੈ ਜਾਇਆ ਕਰੋ।
ਗੁਰੂ ਨਾਨਕ ਦੇਵ ਜੀ ਰੋਜ਼ ਗਊਆਂ ਨੂੰ ਚਾਰਨ ਵਾਸਤੇ ਲੈ ਜਾਂਦੇ। ਤਦ ਸਾਰੇ ਪਾਲੀ ਸੰਗਤ ਕਰਕੇ ਸੁਧਰ ਗਏ। ਹਰ ਵੇਲੇ ਗਿਆਨ ਚਰਚਾ ਹੀ ਸੁਣਨ ਵਿੱਚ ਲੱਗੇ ਰਹਿੰਦੇ ਸਨ। ਇੱਕ ਦਿਨ ਸਾਰੇ ਮੁੰਡੇ ਕਥਾ ਸੁਣਨ ਵਿੱਚ ਮਸਤ ਹੋ ਗਏ ਤੇ ਸਾਰਾ ਚੋਣਾ ਇੱਕ ਕਣਕ ਦੀ ਪੈਲੀ ਵਿੱਚ ਜਾ ਪਿਆ ਤੇ ਸਾਰੀ ਖੇਤੀ ਖਾ ਲਈ। ਤਾਂ ਪੈਲੀ ਵਾਲਾ ਜੱਟ ਸਾਰੇ ਮੁੰਡਿਆਂ ਨੂੰ ਫੜ ਕੇ ਹਾਕਮ ਪਾਸ ਲੈ ਗਿਆ ਤੇ ਹਰਜਾਨੇ ਦੀ ਪੁਕਾਰ ਕੀਤੀ। ਤਾਂ ਬਾਬਾ ਜੀ ਨੇ ਆਖਿਆ, ਇਸ ਦੀ ਪੈਲੀ ਡਿੱਠੀ ਜਾਵੇ, ਜੇ ਕੁਝ ਉੱਜੜਿਆ ਨਹੀਂ ਤਾਂ ਚੁੰਗੀ ਕਿਉਂ ਭਰੀਏ? ਤਦ ਹਾਕਮ ਨੇ ਖੇਤ ਨੂੰ ਵੇਖਿਆ ਤਾਂ ਖੇਤ ਵਿੱਚ ਕੋਈ ਨੁਕਸਾਨ ਨਹੀਂ ਸੀ। ਹੁਣ ਬਾਬਾ ਜੀ ਦੀ ਵਡਿਆਈ ਬਹੁਤ ਹੋਣ ਲੱਗ ਪਈ। ਤਾਂ ਪਿਤਾ ਜੀ ਨੇ ਗੁਰੂ ਜੀ ਨੂੰ ਖੇਤੀ ਕਰਾਉਣ ਲਈ ਲਾਇਆ, ਪਰ ਬਾਬਾ ਜੀ ਤਦ ਵੀ ਆਪਣੇ ਆਪ 'ਚ ਮਗਨ ਰਹਿਣ ਤੇ ਮਹਿਤਾ ਕਾਲੂ ਜੀ ਗੁੱਸੇ ਰਹਿਣ। ਇੱਕ ਦਿਨ ਗੁਰੂ ਜੀ ਨੇ ਪ੍ਰੇਮ ਮਗਨ ਹੋ ਕੇ ਜੰਗਲ ਵਿੱਚ ਇੱਕ ਬਿਰਛ ਹੇਠਾਂ ਸੌਂ ਗਏ। ਜਦ ਉਸ ਦੀ ਛਾਂ ਫਿਰ ਗਈ ਤਾਂ ਇੱਕ ਚਿੱਟੇ ਰੰਗ ਦੇ ਸੱਪ ਨੇ ਨਿਕਲ ਕੇ ਆਪਣੀ ਫਣ ਨਾਲ ਬਾਬਾ ਜੀ ਨੂੰ ਛਾਂ ਕਰ ਰੱਖੀ। ਤਾਂ ਰਾਏ ਬੁਲਾਰ, ਜੋ ਸ਼ਿਕਾਰ ਖੇਡਦਾ ਉੱਥੇ ਆ ਗਿਆ ਸੀ, ਵੇਖ ਕੇ ਹੈਰਾਨ ਹੋ ਗਿਆ ਤੇ ਚਰਨ ਚੁੰਮਣ ਲਈ ਦੌੜਿਆ। ਤਦ ਸੱਪ ਤਾਂ ਝਾੜੀ ਵਿੱਚ ਵੜ ਗਿਆ ਤੇ ਰਾਏ ਬੁਲਾਰ ਬਾਬਾ ਜੀ ਨੂੰ ਘਰ ਲੈ ਆਇਆ। ਇਸੇ ਤਰ੍ਹਾਂ ਇੱਕ ਦਿਨ ਬਾਬਾ ਜੀ ਇੱਕ ਬਿਰਛ ਹੇਠਾਂ ਸੁੱਤੇ ਪਏ ਸਨ। ਜਦ ਦਿਨ ਢਲਣ ਕਰਕੇ ਸਭ ਬਿਰਛਾਂ ਦੀ ਛਾਂ ਫਿਰ ਗਈ ਤਾਂ ਉਸ ਬਿਰਛ ਦੀ ਛਾਂ ਨਾ ਫਿਰੀ, ਜਿਸ ਦਾ ਨਾਮ ਮਾਲ ਸਾਹਿਬ ਪ੍ਰਸਿੱਧ ਹੈ। ਕੁਦਰਤ ਨਾਲ ਇਹ ਵੀ ਰਾਏ ਬੁਲਾਰ ਨੇ ਵੇਖੀ ਤੇ ਤਨੋਂ ਮਨੋਂ ਬਾਬਾ ਜੀ ਦਾ ਪ੍ਰੇਮੀ ਬਣ ਗਿਆ। ਜਦ ਉਸ ਤੋਂ ਲੋਕਾਂ ਨੇ ਇਹ ਦੋਵੇਂ ਗੱਲਾਂ ਸੁਣੀਆਂ ਤਾਂ ਬਾਬਾ ਜੀ ਨੂੰ ਮਹਾਂਪੁਰਸ਼ ਮੰਨਣ ਲੱਗ ਗਏ। ਇੱਕ ਦਿਨ ਮਾਤਾ ਤ੍ਰਿਪਤਾ ਜੀ ਨੇ, ਜਦੋਂ ਕਿ ਭਾਈਚਾਰੇ ਵਿੱਚ ਕੋਈ ਵਿਆਹ ਸੀ, ਕੜਾ, ਕੈਂਠਾ, ਮੁੰਦਰੀ, ਮਾਲਾ ਆਦਿ ਪਵਾਏ। ਆਪ ਸੁਚੇਤੇ ਗਏ ਤਾਂ ਇੱਕ ਮੰਗਤੇ ਨੂੰ ਸਾਰੇ ਗਹਿਣੇ ਲਾਹ ਕੇ ਦੇ ਆਏ। ਮਹਿਤਾ ਕਾਲੂ ਬਹੁਤ ਗੁੱਸੇ ਹੋਏ ਤੇ ਬੁਰਾ ਭਲਾ ਬੋਲੇ, ਪਰ ਬਾਬਾ ਜੀ ਚੁੱਪ ਰਹੇ। ਤਦ ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਆਖਿਆ ਕਿ ਜੋ ਨੁਕਸਾਨ ਹੋਏ ਮੇਰੇ ਪਾਸੋਂ ਲੈ ਜਾਇਆ ਕਰ, ਪਰ ਇਸ ਨੂੰ ਰੋਕਣਾ ਨਹੀਂ। ਤੇ ਬਾਬਾ ਜੀ ਨੂੰ ਮਿਲ ਕੇ ਬੇਨਤੀ ਕੀਤੀ ਕਿ ਮੇਰਾ ਖਜ਼ਾਨਾ ਆਪਣਾ ਜਾਣੋ, ਜੇ ਲੋੜ ਪਏ ਨਿਸ਼ੰਕ ਮੰਗ ਲਿਆ ਕਰੋ। ਹੁਣ ਤਾਂ ਇਸੇ ਤਰ੍ਹਾਂ ਕਰਨ ਲੱਗੇ ਤਾਂ ਅਨੇਕਾਂ ਮੰਗਤੇ ਆਉਣ ਤੇ ਖਾਲੀ ਨਾ ਮੁੜਨ। ਸਾਰੇ ਗੁਰੂ ਜੀ ਦਾ ਜਸ ਹੋਣ ਲੱਗਿਆ। ਇੱਕ ਦਿਨ ਗੁਰੂ ਜੀ ਦੇ ਪਿਤਾ ਜੀ ਨੇ ਗੁਰੂ ਜੀ ਨੂੰ ਬੀੜ ਭੇਜ ਦਿੱਤੇ ਕਿ ਤੁਸੀਂ ਸੱਚਾ ਸੌਦਾ ਕਰਕੇ ਆਓ, ਚੰਗਾ ਵਪਾਰ ਕਰਕੇ ਆਓ। ਬਾਲਾ ਜੀ ਗੁਰੂ ਨਾਨਕ ਦੇਵ ਜੀ ਦੇ ਨਾਲ ਚੱਲ ਪਏ। ਗੁਰੂ ਨਾਨਕ ਦੇਵ ਜੀ ਇੱਕ ਵਣ ਦੇ ਬੂਟੇ 'ਚ ਲੀਲਾ ਮਾਤਰ ਲੁਕ ਗਏ। ਇਹ ਖਰਾ ਸੌਦਾ ਸੁਣ ਕੇ ਮਹਿਤਾ ਕਾਲੂ ਜੀ ਬਹੁਤ ਨਾਰਾਜ਼ ਹੋਏ ਤੇ ਗੁਰੂ ਜੀ ਨੂੰ ਇੱਕ ਚਪੇੜ ਮਾਰੀ ਤੇ ਘਰ ਲੈ ਆਏ। ਇੰਨੇ ਨੂੰ ਪੰਡਤ ਹਰਦਿਆਲ ਵੀ ਆ ਗਿਆ। ਕਾਲੂ ਜੀ ਨੇ ਆਖਿਆ, ਪੰਡਤ, ਤੇਰੀ ਪੱਤਰੀ ਕਿੱਧਰ ਗਈ? ਜ਼ਰਾ ਵੇਖ ਤਾਂ ਸਹੀ ਕਿ ਸੌਦਾ ਕਰ ਆਇਆ ਹੈ। ਅਤੇ ਮਾਤਾ ਤ੍ਰਿਪਤਾ ਜੀ ਨੂੰ ਵੀ ਬੋਲੀਆਂ ਮਾਰੀਆਂ ਕਿ ਚੰਗਾ ਚੋਰ ਚੁਪਟ ਪੁੱਤਰ ਜਣਿਆ ਈ। ਗੁਰੂ ਜੀ ਹੱਸ ਕੇ ਆਖਿਆ, ਪਿਤਾ ਜੀ, ਤੁਸੀਂ ਆਪੇ ਹੀ ਆਖਿਆ ਸੀ ਖਰਾ ਸੌਦਾ ਕਰਨਾ, ਸੋ ਇਸ ਦਾ ਨਫ਼ਾ ਹੈ। ਜਦ ਰਾਏ ਨੇ ਖ਼ਬਰ ਸੁਣੀ ਤਾਂ ਕਾਲੂ ਨੂੰ ਆਖਿਆ, "ਮੈਂ ਜੋ ਤੈਨੂੰ ਆਖਿਆ ਸੀ, ਜੋ ਕੁਝ ਇਹ ਲੈ ਜਾਏ ਮੇਰੇ ਘਰੋਂ ਤੂੰ ਲੈ ਜਾਇਆ ਕਰ, ਫਿਰ ਤੂੰ ਇਸ ਨੂੰ ਗੁੱਸੇ ਕਿਉਂ ਹੁੰਦਾ ਹੈਂ?" ਪਿਤਾ ਤਾਂ ਭਾਵੇਂ ਸਦਾ ਦੁਖੀ ਰਹਿੰਦਾ, ਪਰ ਮਾਤਾ ਤ੍ਰਿਪਤਾ ਤੇ ਭੈਣ ਨਾਨਕੀ ਜੀ ਬਾਬੇ ਦਾ ਪੱਖ ਕਰਦੀਆਂ ਸਨ। 1541 ਬਿਕਰਮੀ ਨੂੰ ਜੈ ਰਾਮ ਦੌਲਤ ਖਾਂ ਨਵਾਬ ਦੇ ਦੀਵਾਨ ਬੀਬੀ ਜੀ ਦਾ ਪਤੀ ਮੁਕਲਾਵਾ ਲੈਣ ਆਇਆ। ਉਸ ਦਿਨ ਚੰਗੇ ਕੱਪੜੇ ਤੇ ਸੋਨੇ ਦੀ ਮੁੰਦਰੀ ਬਾਬਾ ਜੀ ਨੂੰ ਪਵਾਈ। ਤੇ ਉਸੇ ਵੇਲੇ ਇੱਕ ਪਖੰਡੀ ਨਾਗਾ ਸਾਧ ਪਿੰਡ ਦੇ ਬੂਹੇ ਅੱਗੇ ਬੈਠਾ ਤਪ ਕਰ ਰਿਹਾ ਸੀ। ਬਾਬਾ ਜੀ ਉਸ ਦੀ ਖ਼ਬਰ ਰੱਖਦੇ ਸਨ। ਉਸ ਨੇ ਬਾਬਾ ਜੀ ਦੇ ਹੱਥ ਗੜਵਾ ਤੇ ਛੱਪ ਵੇਖ ਕੇ ਦੋਵੇਂ ਚੀਜ਼ਾਂ ਮੰਗੀਆਂ। ਬਾਬਾ ਜੀ ਨੇ ਦੇ ਦਿੱਤੀਆਂ ਤਾਂ ਕਾਲੂ ਜੀ ਨੇ ਗੁੱਸੇ ਹੋ ਕੇ ਆਖਿਆ ਕਿ ਜਾ ਨਿਕਲ ਮੇਰੇ ਘਰੋਂ, ਮੈਂ ਤਾਂ ਭੌਂਕ-ਭੌਂਕ ਕੇ ਮਰ ਗਿਆ ਹਾਂ, ਪਰ ਤੂੰ ਇੱਕ ਨਾ ਮੰਨੀ। ਇਹ ਗੱਲ ਰਾਏ ਜੀ ਨੇ ਸੁਣੀ ਤੇ ਆਖਿਆ, ਕਾਲੂ ਵਤ ਨਾ ਟਲਿਓ। ਤਾਂ ਕਾਲੂ ਜੀ ਨੇ ਆਖਿਆ, ਜੀ ਭੱਸ ਨਾ ਟਲਿਓ, ਘਰ ਵਿੱਚ ਤਾਂ ਕੁਝ ਰਹਿਣ ਨਹੀਂ ਦਿੰਦਾ। ਓੜਕ ਨੂੰ ਰਾਏ ਨੇ ਇਹ ਨਿੱਤ ਦਾ ਖੜਕਾ ਮਿਟਾਉਣ ਵਾਸਤੇ ਬਾਬੇ ਨੂੰ ਜੈ ਰਾਮ ਦੇ ਨਾਲ ਤੋਰਨਾ ਜਾਤਾ। ਸੋ ਕਾਲੂ ਨੇ ਵੀ ਖੁਸ਼ੀ ਨਾਲ ਇਹ ਗੱਲ ਮੰਨੀ ਤੇ ਉਹਨਾਂ ਨੇ ਜੈ ਰਾਮ ਜੀ ਨਾਲ ਗੁਰੂ ਨਾਨਕ ਦੇਵ ਜੀ ਨੂੰ ਵੀ ਤੋਰ ਦਿੱਤਾ ਔਰ ਫਿਰ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਨੇ ਆਪਣੇ ਮੋਦੀਖਾਨੇ ਨੌਕਰੀ ਦਵਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।